ਅੱਜ ਆਇਆ ਗੁਰੂ ਤੇਗ ਬਹਾਦਰ ਮੋਟਰ ਗੈਰੇਜ ਤੇ। ਪਹਿਲਾਂ ਗੱਡੀਆਂ ਗੁੱਡੀਆਂ ਦੇਖ ਲਓ ਮਿੱਤਰੋ, ਪੂਰਾ ਰੰਗ ਮੰਚ ਲੱਗਿਆ। ਅੱਜ ਇਹੋ ਜਿਹੇ ਮਿਸਤਰੀ ਨਾਲ ਮਿਲਾਉਂਦੇ ਹੋ ਮਿੱਤਰੋ ਵੀ ਜਿਹੜਾ ਲਾਭ ਹੀਰੇ ਨੇ ਗਾਣਾ ਨਹੀਂ ਗਾਇਆ ਸੀ, ਮਿੱਤਰਾਂ ਨੇ ਕੰਮ ਬਿੱਲ ਉਹ ਕੱਢਿਆ ਨਹੀਂ ਜਿਹੜੇ ਅੜ ਗਏ ਲੋਕਾਂ ਤੋਂ, ਆਹ ਬੰਦਾ ਕੱਢਦਾ ਬਾਈ ਸੱਪ। ਠੀਕ ਹੈ, ਗੱਡੀ ਕੋਈ ਮਰਜ਼ੀ ਹੋਵੇ, ਕਾਰ ਜਿਹੜੀ ਮਰਜ਼ੀ ਹੋਵੇ, ਚਾਹੇ ਲੋਡਿੰਗ ਵਾਲੀ ਗੱਡੀ ਹੋਵੇ, ਕੋਈ ਕੰਮ ਅੜ ਜੇ ਉਹਦਾ ਜਾਂ ਕੋਈ ਮਿਸਤਰੀ ਤੋਂ ਕੰਮ ਨਾ ਹੋਵੇ, ਠੀਕ ਹੈ, ਜਾਂ ਕੋਈ ਕੰਮ ਸਾਰਨਾ ਹੋਵੇ, ਕਿਸੇ ਵੀ ਗੱਲ ਦੀ ਕੋਈ ਸਮੱਸਿਆ ਹੋਵੇ, ਆਹ ਮਿਸਤਰੀ ਸਾਰੇ ਹੱਲ ਕਰ ਦੂਗਾ। ਬਾਈ ਮੈਨੂੰ ਐਂ ਦੱਸ ਦੇ ਵੀ ਕੋਈ ਗੱਡੀ ਇਹੋ ਜਿਹੀ ਹੋਣੀ ਨਹੀਂ ਜਿਹਦਾ ਤੂੰ ਕੰਮ ਨਾ ਜਾਣਦਾ ਹੋਵੇ। ਇਹ ਅਮਨ ਗੱਲ ਸੱਚੀ ਹੈ?
ਹਾਂ ਵੀਰੇ, ਕਰ ਲੈਣੇ ਸਾਰੇ ਕੰਮ।
ਸਾਰੇ ਕੰਮ ਕਰ ਲੈਂਦੇ ਆ ਸਾਰੀਆਂ ਹੈ?
20 ਸਾਲ ਹੋ ਗਏ, 20 ਸਾਲ ਹੋ ਗਏ ਕੰਮ ਕਰਦਾ।
20-25 ਸਾਲ ਹੋ ਗਏ ਵੈਸੇ ਮੁੰਡੇ ਨੂੰ ਕੰਮ ਕਰਦੇ ਨੂੰ। ਬਾਕੀ ਇੰਜਣ ਤੋਂ ਲੈ ਕੇ ਹੋਰ ਲਾਟਰਮ ਪਟਰਮ, ਮੈਂ ਕਹਿੰਦਾ ਨਾ ਕਹਿੰਦੇ ਕਹਿੰਦੇ 40-45 ਤਾਂ ਇਹਨੇ ਚੇਲੇ ਝੰਡ ਤੇ ਹੋਣੇ। ਤੇ ਬਾਕੀ ਇੱਧਰ ਵੀ ਖੜੀਆਂ ਨੇ ਗੱਡੀਆਂ ਸਾਰੀਆਂ, ਐਨ A to Z ਪੂਰਾ ਵਧੀਆ ਕੰਮ ਕਰਦਾਗਾ। ਲੈ ਵੀ ਦੂਰ ਨੇੜੇ ਦੇ ਜਿਹੜੇ ਮੇਰੇ ਮਿੱਤਰ ਇਹ ਵੀਡੀਓ ਦੇਖ ਰਹੇ ਨੇ, ਕੋਈ ਗੱਡੀ ਦਾ ਕੋਈ ਕੰਮ ਅੜ ਗਿਆ ਜਾਂ ਕੋਈ ਰਿਪੇਅਰ ਨਹੀਂ ਹੋ ਰਹੀ, ਸੈੱਟ ਨਹੀਂ ਆ ਰਹੀ ਕਿਸੇ ਮਿਸਤਰੀ ਤੋਂ, ਤਾਂ ਸ਼ਹਿਰ Barnale ਕਚਹਿਰੀਆਂ ਵਾਲਾ ਪੁਲ ਨਾਨਕਸਰ ਉੱਤਰ ਕੇ ਨਾਲ ਹੀ ਆ ਗੁਰੂ ਤੇਗ ਬਹਾਦਰ ਮੋਟਰ ਗੈਰਜ। ਨੰਬਰ ਬਾਈ ਦਾ ਸਕਰੀਨ ਤੇ ਦੇਵਾਂਗੇ। ਇੱਕ ਵਾਰੀ ਅਮਨ ਨੰਬਰ ਬੋਲੀ ਤੇਰਾ ਕਿੰਨਾ ਗਾ?
9877024225।
ਠੀਕ ਹੈ, ਇੱਕ ਵਾਰੀ ਹੋਰ ਬੋਲ ਦੇ।
9877024225।
ਲੈ ਵੀ ਮਿੱਤਰੋ, ਜਲਦੀ ਤੋਂ ਜਲਦੀ ਇਹ ਵੀਡੀਓ ਸ਼ੇਅਰ ਕਰ ਦਿਓ। ਬਾਕੀ ਬਾਈ ਦਾ ਕੰਮਕਾਰ ਤੁਹਾਨੂੰ ਆਪੇ ਇੱਥੇ ਆ ਕੇ ਪਤਾ ਲੱਗ ਜੂ। ਲੈ ਵੀ ਵੀਡੀਓ ਕਰ ਦਿਓ ਸ਼ੇਅਰ, ਚੱਕ ਦੋ ਫੱਟੇ, ਲੁੱਟ ਲਓ ਮੇਲਾ।